ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਮਹਿਮੂਦਪੁਰਾ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤੇ ਗੁਰਵੰਤ ਨੂੰ ਮਿਲਾਵਾਂਗੇ ਤੁਹਾਨੂੰ ਅੱਜ, ਮਿਲਾਵਾਂਗੇ ਵੀ ਅੱਜ ਤੁਹਾਨੂੰ ਟੌਪ ਟੌਪ ਦੀਆਂ ਚੀਜ਼ਾਂ ਨਾਲ। ਜ਼ਿਆਦਾਤਰ ਸਾਰੀ ਵੀਡੀਓ ਦੇ ਵਿੱਚ ਅੱਜ ਨੀਲੀ ਰਾਵੀ ਦੀਆਂ ਮਈਆਂ ਹੀ ਰਹਿਣਗੀਆਂ। ਇਹਦੇ ਮਗਰ ਵੀ ਕੱਟੀ ਬੜੇ ਚੰਗੇ ਮਾਲੀ ਦੀ ਆ, ਬਾਕੀ ਕਲੀਅਰ ਆਪਾਂ ਉਹਦੇ ਤੋਂ ਕਰਵਾ ਕੇ ਦੱਸਾਂਗੇ। ਆ ਵੀ ਮੈਂਹ ਵੇਖਿਓ, ਇਹਦੇ ਮਗਰ ਵੀ ਕਹਿੰਦਾ ਕੱਟੀ ਓਕੇ ਰਿਪੋਰਟ। ਆਹ ਝੋਟੀ ਵੀ ਵੇਖਿਓ, ਜਦੋਂ ਕੱਢ ਕੱਢ ਕੇ ਬਾਹਰ ਵਿਖਾਈਆਂ ਨਾ ਤੇ ਉਦੋਂ ਤੁਹਾਨੂੰ ਮੰਨ ਲਓ ਵੀ ਦਰਸ਼ਨੀ ਚੀਜ਼ਾਂ ਹੀ ਦਿਸਣਗੀਆਂ ਅੱਜ। ਕੋਈ ਟੇਢੇ ਕੱਟ ਦੇ ਵਿੱਚ ਤੇ ਕੋਈ ਆਹ ਵੇਖੋ, ਕਿਉਂ ਤੁਹਾਨੂੰ ਦੱਸਿਆ ਨਾ ਮੁੰਦਰੀ ਦੇ ਨਾਗਰ ਗੀਆਂ ਝੋਟੀਆਂ ਵਿਖਾ ਦੇਣੀਆਂ ਤੁਹਾਨੂੰ ਅੱਜ। ਨੇੜੇ ਅਮਰਕੋਟ ਆ ਗਿਆ ਸੱਜਣੋ, ਇਹ ਨੋਟ ਕਰ ਲਿਓ, ਮਹਿਮੂਦਪੁਰਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ। ਆਜੋ ਲਈਏ ਲੇਖਾ ਜੋਖਾ, ਕਰੀਏ ਸ਼ੁਰੂ। ਜਿਹੜੀ ਪਸੰਦ ਆ ਗਈ ਫਿਰ ਵੀ ਰਿਕਵੈਸਟ ਬੇਨਤੀ ਆ ਵੀ ਤਸੱਲੀ ਕਰ ਲਿਓ। ਜਾਨਵਰ ਜਿੰਨੇ ਵੀ ਵੀਰ ਕਹੂਗਾ ਓਨੇ ਵੀਡੀਓ 'ਚ ਵਿਖਾ ਦੇ। ਕਿੰਨੇ ਵਿਖਾ ਦੇਣੇ ਅੱਜ?
7।
7 ਮਈਆਂ ਝੋਟੀਆਂ ਵਿਖਾਵਾਂਗੇ,
ਚਾਰ ਤਾਜ਼ੀਆਂ ਸੂਈਆਂ ਤੇ ਤਿੰਨ ਤਿਆਰੀ ਦੇ।
3 ਤਿਆਰੀ ਤੇ ਤੇ 4 ਸੂਈਆਂ ਸਵਾਈਆਂ।
ਹਾਂਜੀ।
ਗੁਰਵੰਤ ਵੀਰ ਸਤਿ ਸ੍ਰੀ ਅਕਾਲ, ਹੋਰ ਸੁਣਾ, ਚੜ੍ਹਦੀ ਕਲਾ ਨਾ?
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ। ਵਧੀਆ ਜੀ, ਚੜ੍ਹਦੀ ਕਲਾ, ਚੜ੍ਹਦੀ ਕਲਾ ਦੀ ਕਿਰਪਾ ਮਾਲਕ ਦੀ।
ਸ਼ੁਕਰ ਆ ਮਾਲਕ ਕਿਰਪਾ ਹੀ ਰੱਖੇ ਸਤਿਗੁਰ, ਹਨਾ। ਤੇ ਐਡਰੈਸ ਦੱਸੀਏ।
ਐਡਰੈਸ, ਨਾਮ ਮੇਰਾ ਗੁਰਵੰਤ ਸਿੰਘ, ਪਿੰਡ ਮਹਿਮੂਦਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਓਕੇ,
ਮੋਬਾਈਲ ਨੰਬਰ ਹੈਗਾ 9877280430, 9877280430।
98772 ਤੇ 80430, ਇਹਦੇ ਤੇ ਕਰੇ ਸੰਪਰਕ, ਹਨਾ।
ਹਾਂਜੀ ਹਾਂਜੀ। ਅੱਜ ਆਪਾਂ ਸੱਤ ਨਗ ਵਿਖਾਉਣੇ ਆ, ਜਿਹਦੇ ਵਿੱਚੋਂ ਚਾਰ ਨੀਲੀ ਦੇ ਆ, ਤਿੰਨਾਂ ਮਗਰ ਕੱਟੀਆਂ, ਕੱਟੀਆਂ ਵੀ ਪਿਓਰ ਨੀਲੀ ਰਾਵੀ ਦੀਆਂ ਮਗਰ।
ਓਕੇ ਵੀ ਮਗਰ ਕੱਟੀਆਂ ਵੀ ਪਿਓਰ ਨੀਲੀ ਦੀਆਂ, ਵੀਡੀਓ ਰਿਕਾਰਡ ਬਣਾਊਗੀ ਅੱਜ, ਹਨਾ, ਵੀ ਇੱਕ ਤੋਂ ਇੱਕ ਹੀ ਆ।
ਹਾਂਜੀ ਹਾਂਜੀ। ਉਹ ਤਾਂ ਮਾਲਕ ਨੇ ਬਣਾਉਣਾ ਹੈ, ਉਹ ਸੱਚੇ ਪਾਤਸ਼ਾਹ ਨੇ।
ਹਾਂ ਨਹੀਂ, ਜਾਨਵਰ ਵੀ ਅੱਜ ਹੀਰੇ ਆ ਨਾ।
ਹਾਂਜੀ ਹਾਂਜੀ।
ਓਕੇ, ਤੇ ਇਹਦੇ ਮਗਰ ਕੀ ਹਿਸਾਬ ਆ?
ਇਹ ਦੂਜਾ ਸੂਆ ਝੋਟੀ ਸੂਈ ਜੇ ਆਪ।
ਠੀਕ ਆ, ਸੂਈ ਵੀ ਤਾਜੀ ਜਮਾਂ ਹੀ।
ਹਾਂਜੀ। ਹਾਂ, ਕੱਲ੍ਹ ਦੀ ਸੂਈ।
ਓਕੇ,
ਬਾਦਲ ਬੁੱਲ ਦੀ ਇਹਦੇ ਮਗਰ ਇੱਕ
ਇਹ ਬਾਦਲ ਬੁੱਲ ਦੀ ਕੱਟੀ ਆ ਹਨਾ, ਵੀਰਾਂ ਵਾਲੀ ਵਾਲੇ ਦੀ।
ਹਾਂਜੀ, ਵੀਰਾਂ ਵਾਲੇ ਦੀ। ਹਾਂਜੀ।
ਕਿਆ ਬਾਤ ਆ ਸੱਜਣੋ, ਵੇਖੋ ਨਾੜੂਆ ਨਾਲ ਆ, ਤੁਹਾਨੂੰ ਤਸੱਲੀਆਂ ਕਰਾਵਾਂਗੇ ਪੂਰੀਆਂ। ਓਕੇ ਰਿਪੋਰਟ ਜਾਨਵਰ ਆ, ਵੇਖੋ।
ਆਪ ਵੀ ਇਹ ਸਰਕਾਰੀ ਸੀਮਨ ਦੀ ਜੀ।
ਠੀਕ ਆ, ਆਪ ਵੀ ਸਰਕਾਰੀ ਦੀ ਤੇ ਬਾਦਲ ਦੀ ਮਗਰ ਆ ਗਈ ਕੱਟੀ।
ਹਾਂ ਹਾਂ।
ਕਿਆ ਬਾਤ, ਤੋਰ ਕਰਾ ਚੱਕ। ਤੇ ਬੋਲਾ ਬੂਲਾ ਕੀ ਮੰਨੇ ਅਗਲਾ ਹੁਣ ਕੋਈ?
ਬੋਲਾ 9-10 ਕਿਲੋ ਦੀ ਰੇਂਜ ਚ ਹੋਊਗਾ। ਇਹਨੇ 13-14 ਕਿਲੋ ਦੁੱਧ ਪਲੂਣ ਨੇ ਭਰਾਇਆ ਜੀ ਪਹਿਲੇ ਸੂਏ।
ਓਕੇ, ਝੋਟੀ ਚੰਗੀ ਆ,
ਹਾਂ ਹਾਂਜੀ।
ਤੇ ਚੋਣ ਤਾਂ ਦੀ ਹੋਣੀ ਫਿਰ ਵੀ।
ਚੋਣ ਚਾਣ ਬਹੁਤ ਚੰਗੀ।
ਹਾਂ, ਗਾਂ ਦੀਆਂ ਗੱਲਾਂ ਹੀ ਆ।
ਹਾਂਜੀ, ਆਹ ਪੰਜਵਾਂ ਜਿਹੜਾ ਲੱਗਾ, ਇਹ 'ਚ ਇੱਕ ਦੋ ਧਾਰਾਂ ਆਉਂਦੀਆਂ, ਜਿਹੜਾ ਸਰੂ ਪੰਜਵਾਂ ਲੱਗਾ।
ਓਕੇ, ਜਿਹੜਾ ਸਰੂ ਲੱਗਾ ਨਾਲ।
ਹਾਂ, ਤਾਂ ਅੱਡ ਲੱਗਾ ਵੱਖਰਾ, ਇਹ 'ਚ ਇੱਕ ਦੋ ਧਾਰਾਂ ਆਉਂਦੀਆਂ।
ਹਾਂ, ਇਹਦੇ ਚ ਆਉਂਦੀਆਂ ਧਾਰਾਂ। ਓਕੇ, ਛੋਟਾ ਜਿਹਾ।
ਹਾਂ
ਬਾਕੀ ਤੁਹਾਨੂੰ ਮੈਂ ਨੇੜੇ ਚੈੱਕ ਕਰਾਉਂਗਾ ਸੱਜਣੋ। ਇਹਦਾ ਵੀ ਧੰਨਵਾਦ, ਇਹਨੇ ਆਪਾਂ ਨੂੰ ਹਜੇ ਨਹੀਂ ਦੱਸਿਆ ਤਾਂ ਇਹਨਾਂ ਨੇ ਭਰਾ ਨੇ ਦੱਸਿਆ ਆਪਾਂ ਨੂੰ।
ਸੰਧੂ ਸਾਹਿਬ, ਪੈੜਾ ਕਰਕੇ ਆਉਣਾ ਕਿਸੇ ਨੇ, ਮੁੜ ਕੇ ਅਗਲਾ ਆਖੂਗਾ ਸਾਨੂੰ ਵੀਡੀਓ ਦੱਸਿਆ ਨਹੀਂ ਇਹ ਗੱਲ।
ਹਾਂ, ਨਹੀਂ ਸਿਆਣੀ ਗੱਲ, ਧੰਨਵਾਦ ਆ ਤੁਹਾਡਾ।
ਹਾਂਜੀ, ਕਈ ਕਈ ਵਾਰਾਂ ਦੇਖਣ 'ਚ ਨਹੀਂ ਨਿਗਾਹ 'ਚ ਆਉਂਦਾ ਅਗਲੇ।
ਹਾਂ, ਆ ਵੇਖੋ, ਹੁਣ ਤੁਹਾਨੂੰ ਕੈਮਰੇ ਤੇ ਕਰਤਾ।
15 ਤੋਂ ਪਲੱਸ ਚੱਲੂਗੀ ਸੰਧੂ ਸਾਹਿਬ ਇਹ ਝੋਟੀ।
ਓਕੇ, ਬਾਕੀ ਕੱਟੀ ਦੇ ਬਹੁਤ ਟੌਪ ਦੀਆਂ ਨਿਸ਼ਾਨੀਆਂ ਆ ਗਈਆਂ ਹਨਾ।
ਹਾਂਜੀ ਹਾਂ, ਕੱਟੀ ਵੀ ਆਪ ਵੀ ਕਰਮ ਵਾਲੀ ਕਿਸੇ ਗੱਲੋਂ ਨਹੀਂ ਕੁਸੀ।
ਹਾਂ, ਬਾਕੀ ਲੇਵਾ ਭਾਂਡਾ ਹਨਾ, ਕਿਆ ਬਾਤ ਆ ਯਾਰ।
ਹਾਂ, ਚਵਾਈ ਵੀ ਕਰਮਾਂ 'ਚ ਮੋਗਾ ਲੱਗੀ।
ਚੋਣ ਤਾਂ ਥਾਂ ਨਹੀਂ ਦੱਸਦਾ ਸੀ ਇਹਦਾ ਕਰਮ ਵਾਲੀ ਦਾ।
ਹਾਂਜੀ, ਆਹ ਵੇਖੋ।
ਕਿਆ ਬਾਤ ਆ, ਮੱਛੀ ਮੋਟਰ ਵਾਲਾ ਹੀ ਆ।
ਹਾਂਜੀ
ਵੇਖੋ ਸੱਜਣੋ, ਕਿਆ ਬਾਤ ਆ। ਬਸ ਕਰੀਏ, ਬਸ ਕਰ, ਬਸ ਕਰ। ਇਹਦਾ ਉਹਦੇ ਕੋਲੋਂ ਚਾਰ ਚਾਰ ਧਾਰਾਂ 'ਚ ਕਿਲੋ ਦੁੱਧ ਬਾਲਟੀ 'ਚ।
ਹਾਂਜੀ,
ਤੇ ਰੇਟ ਹੁਣ ਕਿੱਥੇ ਜੇ ਰੱਖਾਂਗੇ ਦਾ?
ਡਿਮਾਂਡ ਕਰਨ ਨੂੰ ਸੰਧੂ ਸਾਹਿਬ ਭਾਵੇਂ ਡੇਢ ਕਰ ਲਈਏ, ਜੇ ਹਿਸਾਬ ਨਾਲ ਦੋਵੇਂ ਪੀਸ ਨਗੀਨੇ ਆ। ਹਾਂਜੀ ਹਾਂਜੀ
ਹਾਂ, ਕੋਈ ਸ਼ੱਕ ਨਹੀਂ, ਕੱਲੀ ਕੱਟੀ ਲੱਭਣ ਜਾਵੜਾ ਉਹ ਨਹੀਂ ਲੱਭਦੀ, ਦੋ ਦੇਣੀਆਂ।
ਹਾਂ, ਇਹ 1.25 ਲੱਖ ਦੀ ਦੇ ਦਾਂਗੇ ਅੱਜ, 25,000 ਦੀ।
1,25,000 ਦੀ, ਪਰ ਝੋਟੀ ਝੋਟੀ ਆ, ਕੱਟੀ ਸਾਂਭ ਲੈ ਯਾਰ ਕੱਲੀ ਹਨਾ।
ਹਾਂਜੀ ਹਾਂ, ਕਰਮਾਂ ਵਾਲੀ ਇਹ ਵੀ ਸੰਧੂ ਸਾਹਿਬ ਗਾਂ ਘਰ ਭਰ ਦੂਗੀ,
ਹਾਂ ਯਾਰ, ਓੜਾ ਓੜਾ ਬੰਨਾ ਹੀ ਨਹੀਂ, ਮਣਕਣੀ ਅੱਖ ਚਿੱਟੀ ਹਨਾ, ਗੁਲਾਬੀ ਸ਼ੇਟ, ਕਿਆ ਬਾਤ।
ਇਹ ਵੀ ਘਰ ਭਰ ਦੂ ਕਰਮਾਂ ਵਾਲੀ, ਬੱਚੇ ਬਹੁਤ ਚੰਗੇ ਪਾਉਂਦੀ। ਹਾਂਜੀ ਹਾਂਜੀ, ਪਰਨ ਹੋ ਜਾ ਕਰਮਾਂ ਵਾਲੀ।
ਵੇਖੋ ਬਹੁਤ ਬਰੀਕੀਆਂ ਹਨਾ।
ਹਾਂਜੀ,
ਵੇਖੋ ਸੱਜਣੋ, ਰੂਹ ਖੁਸ਼ ਹੁੰਦੀ ਆ ਵੇਖ ਕੇ ਨਾ, ਜਿਵੇਂ ਕਹਿ ਦਿੰਦੇ ਆਪਣੇ ਕਹਾਵਤ ਬਣੀ, ਭੁੱਖ ਲਹਿੰਦੀ ਆ ਚੀਜ਼ ਨੂੰ ਵੇਖ ਕੇ, ਤੇ ਉਹ ਚੀਜ਼ ਹੀ ਆ।
ਮਾਂ
ਕੱਟੀ ਉਦੋਂ ਗਾਂ ਤੇ ਮਾਂ ਉਦੋਂ ਗਾਂ।
ਤੋਂ ਧੀ ਗਾਂ ਤੇ ਧੀ ਤੋਂ ਮਾਂ ਗਾਂ। ਹਾਂਜੀ,
ਹਾਂ, ਕਿਆ ਬਾਤਾਂ, ਕਿਆ ਬਾਤਾਂ। ਤੇ ਇਹਦਾ ਕੀ ਲੇਖਾ?
ਇਹ ਤੀਜਾ ਸੂਆ ਸੂਈ ਝੋਟੀ।
ਠੀਕ ਆ,
ਹਾਂਜੀ, ਇਹਨੇ ਵੀ ਨੀਲੀ ਦੀ ਕੱਟੀ ਨੂੰ ਜਨਮ ਦਿੱਤਾ, ਆਪ ਨੀਲੀ ਦੀ।
ਨੀਲੀ ਦੀ ਕੱਟੀ ਨੂੰ ਜਨਮ ਦੇਤਾ, ਆਪ ਵੀ ਨੀਲੀ ਦੀ।
ਹਾਂ ਹਾਂਜੀ,
ਓਕੇ, ਨਿੱਗਰ ਨੁੱਗਰ ਬੜੀ ਆ ਹਨਾ।
ਇਹ ਵੀ ਡਾਇਮੰਡ ਦਾ ਦੱਸਿਆ ਕਿ ਉਹਨਾਂ ਡਾਇਮੰਡ ਦਾ ਟੀਕਾ ਭਰਾਇਆ ਇਹ ਜਿਹੜੀ ਕੱਟੀ।
ਵੀ ਜੇ ਜਿਹੜੇ ਮਾਲਕਾਂ ਤੋਂ ਆਪਾਂ ਇਹ ਮੱਝ ਖਰੀਦੀ, ਉਹਨਾਂ ਨੇ ਦੱਸਿਆ ਡਾਇਮੰਡ ਦਾ ਟੀਕਾ ਲੱਗਾ ਮੱਝ ਨੂੰ।
ਹਾਂ ਹਾਂ ਹਾਂਜੀ, ਡਾਇਮੰਡ ਬੁੱਲ ਦਾ।
ਲੋਕੀ ਲੱਗ ਗਏ ਚੰਗੇ ਟੀਕੇ ਭਰਾਉਣ, ਉਹਨਾਂ ਦਾ ਵੀ ਧੰਨਵਾਦ।
ਹਾਂਜੀ ਹਾਂਜੀ,
ਬਾਕੀ ਕੱਟੀ ਆ ਗਈ ਚੰਗੀ। ਓਕੇ, ਇਹ ਕਦੋਂ ਸੂਈ ਤੇ ਕਿੰਨੀਆਂ ਕੁ ਧਾਰਾਂ?
ਇਹ ਪਰਸੋਂ ਦੀ ਸੂਈ ਹੈ।
ਵਿਰਲ ਵੁਰਲ ਬੜੀ ਇਹਦੇ,
ਹਾਂਜੀ,
ਕਿਆ ਬਾਤ।
ਇਹਨੇ ਦੂਜੇ ਸੂਏ 14-15 ਕਿਲੋ ਦੁੱਧ ਭਰਾਇਆ, ਤੀਜਾ ਸੂਈ ਹੁਣ।
ਠੀਕ ਆ ਜੀ, ਤੀਜਾ ਸੂਆ ਸੂਈ ਆ ਸੱਜਣੋ, ਦੂਜੇ ਸੂਏ 14-15 ਦੁੱਧ ਕਰਮਾਂ ਵਾਲੀ ਨੇ ਦਿੱਤਾ।
ਹਾਂਜੀ,
ਬਾਕੀ ਪਲੀ ਸਾਂ ਵੀ ਬਹੁਤ ਆ, ਨਿੱਗਰ ਪੂਰੀ, ਸੂਕੇ ਵੀ ਨਹੀਂ ਤੈ ਮਾਰੀ ਮੈਂ ਨੇ। ਵਿਰਲ ਵੰਡ ਬੜੀ ਸੋਹਣੀ ਆ, ਥੋੜੀ ਜਿਹੀ ਡਰਦੀ ਆ ਕੈਮਰੇ ਤੋਂ, ਕੋਈ ਨਹੀਂ ਢਾ ਦਿੰਨੇ ਆ।
ਪਲੀ ਪੁਲੀ ਸੰਧੂ ਸਾਹਿਬ ਬਹੁਤ ਕਰਮ ਵਾਲੀ ਆ, ਇਹ ਵੇਖੋ।
ਹਾਂ, ਜਦੋਂ ਇੱਕ ਹੂਟਾ ਲੈ ਲਿਆ ਨਾ ਹੁਣ ਇਹਨੇ ਟੈਂਪੂ 'ਚ, ਫਿਰ ਇਹਦਾ ਡਰ ਲੈ ਜਾਊਗਾ।
ਹਾਂਜੀ, ਫੁੱਟਬਾਲ ਵਾਂਗੂ ਸਰੀਰ ਕਰਮਾਂ ਵਾਲੀ ਦਾ ਬੁੜਕਦਾ।
ਹਾਂ,
ਇਹਦੀਆਂ ਮਰਾਦੀ ਧਾਰਾਂ
ਮਰਾ ਦੇ ਲੈ। ਚੋਣ ਇਹਦਾ ਵੀ ਜੱਟਾ ਹੈ।
ਚਵਾਈ ਬਹੁਤ ਚੰਗੀ ਸੰਧੂ ਸਾਹਿਬ, ਆ ਵੇਖੋ।
ਮੈਂ ਨਾ ਚੋਣ ਦੀਆਂ ਮਈਆਂ ਚੰਗੀਆਂ ਹੀ ਲੈਂਦੀ।
ਹਾਂਜੀ, ਆ ਵੇਖੋ, ਠੰਡੀ ਧੀਰੀ, ਕੋਈ ਜਿਹੜੇ ਥੱਲੇ ਡੋਕੇ ਉਹੀ ਆਪਾਂ ਕੋਈ ਬੱਚਾ ਨਹੀਂ ਲਾਇਆ ਕਰਮਾਈ ਨੂੰ।
ਕਿਆ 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 ਬਾਤ, ਕਿਆ ਬਾਤ, ਕਿਆ ਬਾਤ, ਕਿਆ ਬਾਤ।
ਹਾਂਜੀ,
ਇਹਦਾ ਰੇਟ ਕੀ ਕਰੀਏ?
ਡਿਮਾਂਡ ਸੰਧੂ ਸਾਹਿਬ ਕਰਨ ਨੂੰ ਭਾਵੇਂ ਇਹਦੀ ਵੀ ਸਵਾ ਕਰ ਲਈਏ, ਪਰ ਆਪਾਂ ਇੱਕ ਵੀ ਨਹੀਂ ਕਰਨੀ, 1.15 ਦੀ ਅੱਜ ਇਹ ਝੋਟੀ ਦੇ ਦਾਂਗੇ।
1,15,000।
ਹਾਂਜੀ,
ਆਹ ਕਹਤੀ 1.25 ਦੀ ਆਪਾਂ।
ਉਹ 1.25 ਦੀ।
ਓਕੇ, 1,15,000, ਮਗਰ ਕੱਟੀ, ਤੀਜਾ ਸੂਆ।
ਹਾਂਜੀ, ਇਹ ਵੀ 15 ਕਿਲੋ ਦੀ ਮਾਲਕ ਨੇ।
ਠੀਕ ਆ, ਧੰਨਵਾਦ। ਆਹ ਟੇਢੇ ਕੱਟ ਵਾਲੀ ਕਿਹੜਾ ਸੂਆ?
ਇਹ ਪਹਿਲਾ ਸੂਆ, ਚਾਰ ਦੰਦ ਚ ਮੂੰਹ ਆਵੇ ਪਿਓਰ।
ਕਿਆ ਬਾਤ, ਮੂੰਹ ਚਾਰ ਦੰਦ ਪਿਓਰ।
ਹਾਂ ਹਾਂ,
ਕਿਆ ਬਾਤ, ਕਿਆ ਬਾਤ।
ਠੰਡੀ ਧੀਰੀ ਇਹ ਵੀ ਬਹੁਤ ਚੰਗੀ।
ਕੱਦ ਕਾਠ ਬੜਾ ਚੰਗਾ ਕੱਟੀ ਦਾ,
ਆ ਵੇਖੋ, ਕੱਦ ਕਾਠ ਤੇ ਠੰਡੀ ਧੀਰੀ ਲਓ, ਕੋਈ ਸ਼ੱਕ ਨਹੀਂ ਕਰਮਾਈ ਦਾ।
ਜਿਵੇਂ ਪਹਿਲਣ।
ਹਾਂ,
ਓਏ ਹੋਏ, ਜਿਉਂਦੀ ਰਵੇ। ਮਗਰ ਇਹਦੇ ਵੀ ਕੱਟੀ, ਇਹਦੇ ਮਗਰ ਕੱਟਾ,
ਟੇਢੇ ਕੱਟ ਨਹੀਂ, ਇਹਦੇ ਮਗਰ ਕੱਟਾ, ਟੇਢੇ ਕੱਟ ਜੀ ਇਹ।
ਟੇਢੇ ਪਟੇ ਦੇ ਵਿੱਚ।
ਹਾਂਜੀ,
ਕਿਆ ਬਾਤ, ਕੱਢ ਬਾਹਰ ਇਹਨੂੰ। ਕਿਆ ਬਾਤ ਝੋਟੀ ਆ ਸੱਜਣੋ।
ਇਹਦੇ ਥੱਲੇ 10 ਕਿਲੋ ਦੁੱਧ ਤਿਆਰ ਹੋਣ।
ਓਕੇ,
ਇਹਨੂੰ ਸੂਈ ਨੂੰ ਕੋਈ 8 ਦਿਨ ਹੋ ਗਏ,
ਇਹਨੂੰ ਸੂਈ ਨੂੰ 8 ਦਿਨ ਹੋ ਗਏ।
8 ਦਿਨ ਹੋ ਗਏ। ਹਾਂਜੀ, ਦੁੱਧ 8 10 ਕਿਲੋ ਹੋਣਾ ਇਸ ਟਾਈਮ ਤਿਆਰ, ਜਿਹੜਾ ਕੰਡੇ ਵਾਲਾ।
ਦੁੱਧ 10 ਕਿਲੋ ਦੁੱਧ ਤਿਆਰ ਆ ਵੇ ਸੱਜਣੋ। ਲੇਵੇ ਭਾਂਡੇ ਦੀ ਕਿਆ ਬਾਤਾਂ, ਚੋਣ 100 ਦਾ 100, ਸੀਲੀਆਂ ਪੂਰੀਆਂ।
ਵੱਡਾ ਕੱਦ ਕਾਠ, ਵੱਡਾ ਕੱਦ ਕਾਠ ਕਰਮਾਂ ਦੀ, ਠੰਡੀ ਧੀਰੀ ਬਹੁਤ।
ਹਾਂ, ਨਹੀਂ ਚੰਗੀ ਝੋਟੀ ਆ।
ਆ ਵੇਖੋ,
ਜਾਤ ਨਸਲ ਫੁੱਲ,
ਠੰਡੀ ਧੀਰੀ ਲੋ, ਸ਼ੱਕ ਨਹੀਂ ਕਰਮਾਈ ਦੋਗੇ।
ਸੰਗਲ ਸੱਟ ਕੇ ਬਹਿ ਜਾਓ ਹਨਾ।
ਹਾਂਜੀ,
ਕਿਆ ਬਾਤਾਂ ਨੇ। ਲੈ ਚੱਲ, ਜੇ ਸੰਗਲ ਫੜਿਆ ਤੇ ਫੇਰ ਤੁਰੀ ਆ ਸੱਜਣੋਂ, ਨਹੀਂ ਖੜ ਗਈ ਕਰਮਾਂ ਵਾਲੀ, ਜਿਉਂਦੀ ਰਵੇ। ਬਹੁਤ ਸੋਹਣੇ ਰੰਗ ਰੂਪ ਦੀ ਝੋਟੀ ਵਿਖਾਤੀ ਤੁਹਾਨੂੰ। ਇਹਦੀਆਂ ਤੂੰ ਧਾਰਾਂ ਮਾਰੀਆਂ ਪਸਮਾ ਕਰ ਗਈ, ਮੈਂ ਦੋਵੇਂ ਮਈਆਂ ਪਸਮਾ ਕਰ ਗਈਆਂ ਈ, ਠੋਕ ਗਈਆਂ ਕਿੱਲੇ
ਅਜੇ ਇੱਕ ਗਿੱਠ ਸੰਧੂ ਸਾਹਿਬ ਕੱਦ ਕਰ ਜੂਗੀ ਝੋਟੀ ਹੋਰ ਅਗਲੇ ਸੂਏ ਨੂੰ।
ਕਰ ਜੂਗੀ। ਆ ਵੇਖੋ ਇਹਨੇ ਪਸਮਾ ਕੀਤਾ ਜਿਹੜੀ ਇੱਕ ਨੰਬਰ ਤੇ ਵਿਖਾਈ ਤੁਹਾਨੂੰ ਬਾਦਲ ਬੁੱਲ ਵਰਗੀ ਕੱਟੀ, ਤੇ ਵੇਖੋ ਕਿਵੇਂ ਕਿੱਲੇ ਠੋਕ ਗਈ।
ਹਾਂਜੀ, ਅਜੇ ਝੋਟੀ ਕਰਮ ਵਾਲੀ ਦੰਦਾਂ ਜਿਆ।
ਤੇ ਆਹ ਮੈਂ ਨੇ ਵੇਖੋ ਪਸਮਾ ਕੀਤਾ ਜਿਹੜੀ 2 ਨੰਬਰ ਤੇ ਵਿਖਾਈ, ਤੇ ਤੀਜੀ ਵਾਲੀ ਦੀ ਤਿਆਰੀ ਕਰਾਤੀ ਇਹਨੇ। ਆਹ ਚੱਕੋ ਧਾਰਾ ਇਹਦੀਆਂ ਵੀ ਲੱਗ ਗਿਆ ਮਾਰਨ।
ਤੇ ਪਹਿਲਣ ਕੱਟੀ ਆ, ਕਿਆ ਬਾਤ ਕਰੇ ਆਈ ਪਸਮਾ ਜਿਆ ਹਨਾ।
ਹੈ ਕਰਮ ਵਾਲੀ। ਹਾਂਜੀ ਹਾਂਜੀ,
ਓਕੇ,
ਥੋੜੀ ਡਰ ਗਈ ਤੈਨੂੰ ਤੋਂ।
ਹਾਂ ਬੱਚਾ ਕਰ ਲਾ ਨੇੜੇ।
ਕੋਈ ਨਹੀਂ, ਉਹ ਤਸੱਲੀ ਕਰਾ ਕੇ ਦੇਵਾਂਗੇ ਜਿਹੜਾ ਕੋਈ ਵੀਰ ਭਰਾ ਇੱਥੇ ਆਊਗਾ।
ਓਕੇ ਓਕੇ, ਠੀਕ ਹੈ ਠੀਕ ਹੈ। ਮਗਰ ਕੱਟਾ।
ਹਾਂਜੀ,
ਇਹਦਾ ਰੇਟ
ਇਹਦੀ ਡਿਮਾਂਡ ਹੈਗੀ 1,20,000, 1.15 ਦੀ ਇਹ ਵੀ ਦੇ ਦਾਂਗੇ। ਹਾਂ ਹਾਂ, ਝੋਟੀ ਦੁੱਧ 13-14 ਕਿਲੋ ਦੁੱਧ ਭਰੂਗੀ ਖੁੱਲਾ।
1.20 ਤੇ 1.15 ਦੀ। ਕੱਦ ਕਾਠ ਬਹੁਤ ਚੰਗਾ, ਚੰਗੀ ਆ ਕੱਟੀ।
ਹਾਂ ਹਾਂਜੀ, ਠੰਡੀ ਧੀਰੀ ਹੋ ਗਈ, ਡਰ ਗਈ ਆਪਣੇ ਤੋਂ, ਕੋਈ ਚੱਕਰ ਨਹੀਂ।
ਹਾਂ ਨਹੀਂ ਨਹੀਂ ਉਵੇਂ ਓਕੇ ਆ।
ਹਾਂ,
ਮਗਰ ਇਹਦੇ ਕੱਟਾ, ਉਹਨਾਂ ਦੇ ਦੋਨਾਂ ਦੇ ਕੱਟੀਆਂ।
ਆ ਇਹਦੇ ਮਗਰ ਕੱਟਾ।
ਠੀਕ ਆ। ਤੇ ਅੱਗੇ ਫੇਰ ਇੱਕ ਹਨਾ ਬੱਗੇ ਮੂੰਹ ਵਾਲੀ ਆ ਗਈ।
ਹਾਂ, ਇਹ ਵੀ ਨੀਲੀ ਦੀ, ਇਹ ਵੀ ਚਾਰ ਦੰਦ ਜੀ ਮੂੰਹ।
ਓਕੇ, ਇਹ ਵੀ ਚਾਰ ਦੰਦ, ਇਹਦੇ ਮਗਰ ਕੱਟੀ ਆ।
ਹਾਂ, ਆਹ ਵੇਖੋ।
ਓਕੇ, ਕਿਆ ਬਾਤ ਆ। ਤਸੱਲੀ ਬਾਤ, ਤਸੱਲੀ ਬਾਈ ਤਸੱਲੀ।
ਹਾਂਜੀ,
ਲਿਆ ਇਹਨੂੰ ਕੱਢ ਖਾਂ ਬਾਹਰ। ਸੂਆ ਪਹਿਲਾ ਸੱਜਣੋਂ, ਮਗਰ ਕੱਟੀ। ਇਹਦਾ ਸੂਆ ਕਿੰਨੇ ਕੁ ਦਿਨਾਂ ਦਾ ਸਾਹਿਬ?
ਇਹਨੂੰ ਅੱਜ ਤੀਜਾ ਦਿਨ ਹੋਇਆ ਸੂਈ ਨੂੰ।
3 ਦਿਨਾਂ ਦੀ ਸੂਈ ਤੇ ਧਾਰਾਂ
ਇਹਦੇ ਥੱਲੇ 8 ਕਿਲੋ ਬੋਲਾ ਹੋਊ ਖੁੱਲਾ ਹੁਣ।
8 ਕਿਲੋ ਬੋਲਾ ਹੋਊਗਾ ਸੱਜਣੋਂ ਖੁੱਲਾ।
ਹਾਂਜੀ, ਹਾਂ, ਕੱਟੀ ਜੇ ਇਹਦੇ ਮਗਰ।
ਇਹਦੇ ਮਗਰ ਕੱਟੀ ਆ।
ਹਾਂਜੀ
ਬਾਕੀ ਝੋਟੀ ਤੇ ਜਾਤ ਨਸਲ ਤਾਂ ਬਹੁਤ ਆ।
ਹਾਂਜੀ,
ਵੇਖੋ ਸੱਜਣੋ,
ਬਿਊਟੀ ਦੇ ਵੇਖੋ ਕਰਮਾਂ ਵਾਲੀ ਦੀ, ਅੰਗਰੇਜ਼ਾਂ ਵਰਗੀ ਆ।
ਬਿਊਟੀ ਬਹੁਤ, ਲੇਵੇ ਭਾਂਡੇ ਦੀ ਵੀ ਚੰਗੀ ਆ ਓਏ।
ਹਾਂਜੀ, ਟਾਈਮ ਨੋਟ ਕਰਾ ਦੇਣਾ ਸੀ ਤੁਸੀਂ।
ਕਿਆ ਬਾਤ। ਹਾਂ ਟਾਈਮ ਕਰਾ ਦਿੰਨੇ ਆ। ਮੋਬਾਈਲ ਹੋਣਾ ਤੇਰੀ ਜੇਬ 'ਚ
ਹਾਂਜੀ,
ਆ, ਉੱਥੇ ਹੀ ਲੈ ਚੱਲ, ਛਾਵੇਂ ਵਿਖਾਉਣੇ ਆ। ਵੇਖੋ ਸੱਜਣੋ, ਕਿਆ ਬਾਤ ਆ।
ਪਲੂਣ ਕੱਟੀ ਆ ਬੱਚੇ ਦੇ, ਐ ਭੱਜ ਭੱਜ ਆਊਗੀ।
ਹਾਂ ਠੀਕ ਆ।
Balwant Singh identified by.
ਸਫਾਈਆਂ ਵੇਖੋ, ਬਾਕੀ ਸਿੰਗ ਨਿੱਕਾ ਨਿੱਕਾ, ਫੇਸ ਚਿੱਟਾ, ਕਿਆ ਬਾਤਾਂ ਵਾਲੀ ਝੋਟੀ ਆ ਸੱਜਣੋ। ਬਾਕੀ ਤੁਸੀਂ ਵੇਖਣੀ ਆ, ਬੰਨ ਲੈਣ ਦਿਓ, ਟਾਈਮ ਵੀ ਨੋਟ ਕਰਾਉਣੇ ਆ ਤੁਹਾਨੂੰ ਲਾਜ਼ਮੀ, ਤਰੀਕ ਟਾਈਮ।
ਹੁਣ ਆਈ ਜਾਂਦਾ।
ਕੋਈ ਨਹੀਂ,
ਇਹਦੀਆਂ ਮਰਾਦੀ ਤੁਹਾਨੂੰ
ਮਰਾ ਦੇ ਮਰਾ ਦੇ। ਪਹਿਲਾਂ ਨਾ ਬੱਚਾ ਲਾਤਾ ਵੀਰ ਨੇ, ਓਕੇ ਰਿਪੋਰਟ ਝੋਟੀ ਆ, ਕਿਆ ਬਾਤ। ਦੇਖੋ
ਚੱਲਦਾ।
ਵਿਖਾ ਦੇ ਸੱਜਣੋ, ਟਾਈਮ ਤਰੀਕ
12:48 ਹੋ ਗਈ।
ਆ, ਤਰੀਕ ਵੀ ਆ ਰਹੀ ਹੈ, ਟਾਈਮ ਵੀ ਆ ਰਿਹਾ, ਨੋਟ ਕਰ ਲਓ।
ਹਾਂਜੀ,
ਬਸ ਮੈਂ ਆਉਣ ਦਿਓ ਫੇਰ ਤੁਹਾਨੂੰ। ਸੱਜਣੋ ਪਸਮਾ ਪਹਿਲਣ ਕੱਟੀ ਨੇ ਕਰ ਲਿਆ ਸੀ ਤੇ ਤੁਹਾਨੂੰ ਦੋ ਦੋ ਧਾਰਾਂ ਜਿਹੜੀਆਂ ਟਾਈਮ ਨੋਟ ਕਰਾਤਾ, ਚੈੱਕ ਕਰਾ ਦਈਏ।
ਆਹ ਵੇਖੋ,
ਅਗਲੇ ਥਣਾਂ ਦੀ ਚਵਾਈ ਆ ਤੇ ਮਗਰਲਿਆਂ ਦੀ ਵੇਖੋ, ਜਵਾਬ ਦਾ ਬੜਾ ਚੰਗਾ ਲੱਗਾ ਹਨਾ।
ਹਾਂ, ਚਵਾ ਐ ਪੋਲਾ ਮੋਗੇ ਆਊ ਕਰਮ ਵਾਲੀ।
ਇਹਦਾ ਰੇਟ ਸ਼ਾਹ ਜੀ?
ਡਿਮਾਂਡ ਕਰਨ ਨੂੰ ਭਾਵੇਂ ਇਹਦੀ ਵੀ 1.10 ਕਰ ਲਈਏ।
ਓਕੇ,
ਹਾਂਜੀ, ਇਹ ਪੂਰੀ ਗੁੱਟੀ ਦੇ ਦਾਂ।
ਪੂਰੇ ਲੱਖ ਦੀ।
ਹਾਂਜੀ,
ਠੀਕ ਆ।
ਹਾਂ, ਆ ਵਿਖਾ ਦਿਓ ਬੈਕ ਸਾਈਡ ਤੋਂ, ਕੱਟੀ ਆ ਕਰਮ ਵਾਲੀ।
ਬਾਕੀ ਝੋਟੀ ਝੋਟੀ ਆ। ਹਾਂ ਵੇਖੋ ਸੱਜਣੋ, ਕਿਆ ਬਾਤ ਆ। ਅੱਗੇ ਗੱਭਣ ਆ ਗਈ, ਇਹਨੂੰ ਵੀ ਕੱਢ ਬਾਹਰ।
ਹਾਂਜੀ, ਇਹ ਗੱਬਣ,
ਇਹ ਸੂਆ ਕਿਹੜਾ?
ਇਹਨੇ ਦੂਜਾ ਸੂਆ ਸੂਣਾ ਜੀ।
ਓਕੇ,
ਹਾਂਜੀ,
ਦੂਜਾ ਸੂਆ ਸੂਣਾ ਕਰਮਾਂ ਵਾਲੀ ਨੇ ਸੱਜਣੋ। ਤੇ ਦਿਨ ਲੈ ਜੂ 10 ਦਿਨ, ਹਫਤਾ।
ਨਹੀਂ, ਦਿਨ ਤਿਆਰੀ ਵਾਲੀ ਆ, ਕੋਈ 5 ਲੈ ਜੇ, 4 ਲੈ ਜੇ।
ਓਕੇ, ਬਣੀ ਖੜੀ ਆ।
ਹਾਂ, ਫੁੱਲ ਤਿਆਰੀ 'ਚ।
ਠੀਕ ਆ।
ਸੋ ਵੀ ਪਊ ਤਾਂ ਵੀ ਕੋਈ ਨਹੀਂ ਗੱਲ।
ਪੰਜਾਂ ਚਾਰਾਂ ਦਿਨਾਂ ਚ ਸੂਪੂਗੀ।
ਹਾਂ,
ਓਕੇ।
ਸੋ ਪੈਂਦੀ ਮੱਝ ਬਣੀ ਹੈ ਫੁੱਲ।
ਹਾਂ, ਦੁੱਧ ਕੀ ਕਹਿੰਦੇ ਮਾਲਕ?
ਦੁੱਧ ਇਹਨੇ 12 13 13 ਕਿਲੋ ਦਿੱਤਾ ਦੂਜੇ ਪਹਿਲੇ ਸੂਏ।
ਠੀਕ ਆ, ਠੀਕ।
ਹਾਂ, ਹੁਣ ਦੂਜਾ ਸੂਣੀ।
ਓਕੇ, ਥਣ ਬੜਾ ਲੱਗਾ ਜੀ
ਹਾਂ, ਥਣ ਤੋਂ ਬਾਅਦ ਵੇਖੋ ਕਰਮਾਲੀ ਦੂਰਾ ਥਣ ਲੱਗਾ।
ਹਨਾ। ਹਾਂ, ਬਾਹਲਾ ਹੀ ਜ਼ਬਰਦਸਤ।
ਹਾਂਜੀ
ਬਾਕੀ ਪਤਲੀ ਚਮੜੀ ਦੀ ਆ, ਝੋਟੀ ਚੰਗੀ ਆ।
ਹਾਂਜੀ, ਆ ਦੁੱਧ ਚ ਬਹੁਤ ਚੰਗਾ ਭਰੂਗੀ ਝੋਟੀ।
ਹਾਂ, ਦੇਣਾ ਚਾਹੀਦਾ ਦੁੱਧ ਇਹਨੂੰ ਕਰਮਾਂ ਵਾਲੀ ਨੂੰ। ਬਾਕੀ ਗੱਭਣ ਆ ਸੱਜਣੋ, ਆਈਡੀਆ ਹੀ ਲਾ ਸਕਦੇ ਆ, ਬਾਕੀ ਤਾਂ ਉਹ ਮਾਲਕ ਨੂੰ ਪਤਾ ਵੀ ਉਹਨੇ ਕਿਹੋ ਜਿਹੇ ਰੰਗ ਭਾਗ ਲਾਉਣੇ ਇਹਨੂੰ। ਬਾਕੀ ਭਾਰ ਪਿੱਛੇ ਲੋ ਬੇਫਿਕਰੀ।
ਆ ਪਿੱਛੇ ਦੀ ਆਈਟਮ ਤੇ ਗਾਰੰਟੀ ਆ, ਥਣ ਕੇ ਵੀਰ ਭਰਾ ਨੇ ਆਣ ਕੇ ਚੈੱਕ ਕਰ ਲੈਣੇ ਆ।
ਹਾਂ, ਧੰਨਵਾਦ।
ਜੇ ਕੋਈ ਆਨਲਾਈਨ ਮੰਗਾਉਂਦਾ ਆਪਦੀ ਲਾ ਕੇ ਚੈੱਕ ਕਰ ਸਕਦਾ।
ਠੀਕ ਹੈ, ਠੀਕ ਠੀਕ। ਉਹ ਗਾਉਂ ਹੀ ਆਈਆਂ ਯਾਰ।
ਹਾਂਜੀ, ਆਪਾਂ ਤਸੱਲੀ ਕਰਕੇ ਲਿਆਂਦੀ ਆਪਦੀ।
ਠੀਕ ਆ। ਮੈਂ ਕੱਢ ਖਾਂ, ਇਹਦਾ ਕੀ ਹਿਸਾਬ?
ਇਹਦੀ ਡਿਮਾਂਡ ਦੱਸ ਦਈਏ।
ਹਾਂ, ਰੇਟ ਦੱਸੀਏ ਸੱਚ ਦਾ।
ਹਾਂਜੀ, ਇਹਦੀ ਡਿਮਾਂਡ ਕਰਨ ਨੂੰ ਭਾਵੇਂ ਲੱਖ ਕਰ ਲਈਏ, ਇਹ 95,000 ਦੀ ਦੇ ਦਾਂਗੇ ਅੱਜ।
90 ਤੇ 5 95,000।
ਹਾਂਜੀ ਹਾਂਜੀ
ਬਾਕੀ ਚੰਗੀ ਹੈ, ਮੈਂ ਮਾੜੀ ਤਾਂ ਨਹੀਂ।
ਹਾਂਜੀ, ਬਹੁਤ ਚੰਗੀ ਆ।
ਹਾਂ,
ਮੈਂ ਇੱਕ ਦੱਸਦੀ ਆ।
ਰੇਟ ਦੇ ਹਿਸਾਬ ਨਾਲ ਜਾਇਜ਼।
ਹਾਂ,
ਓਕੇ, ਵੇਖੋ ਸੱਜਣੋ, ਥਣ ਥੁਣ ਲੱਗਾ ਕਰਮਾਂ ਵਾਲੀ ਨੂੰ। 95,000। ਇਹ ਕਿਹੜਾ ਸੂਆ ਜਿਹੜੀ ਖੋਲੀ ਆਪਾਂ?
ਇਹ ਮਾਲਕਾਂ ਨੇ ਤੀਜਾ ਦੱਸਿਆ, ਕੋਈ ਆਪਕੋ ਆਪਦੀ ਸਮਝ ਲਾ ਲੇ, ਤੀਜਾ ਮੰਨ ਲੇ, ਕੋਈ ਚੌਥਾ ਮੰਨ ਲੇ।
ਥੱਲਿਓਂ ਬੜੀਆਂ ਸਫਾਈਆਂ ਲਈ ਫਿਰਦੀ ਆ।
ਹਾਂ,
ਹੈਂ,
ਇਹਨੇ 14-15 ਕਿਲੋ ਦੁੱਧ ਭਰਿਆ ਜੀ।
ਵਾਕਈ ਇਹਨੇ ਦਿੱਤਾ ਵੀ ਹੋਊਗਾ ਬਾਬਾ, ਥਣ ਥੁਣ ਬੜਾ ਲੱਗਾ।
ਹਾਂਜੀ, ਸੂਆ ਕੋਈ ਤੀਜਾ ਮੰਨ ਲੇ, ਭਾਵੇਂ ਚੌਥਾ ਮੰਨ ਲੇ, ਭਾਵੇਂ ਪੰਜਵਾਂ ਮੰਨ ਲੇ, ਅੱਗੋਂ ਸਮਝ ਅਗਲੇ ਦੀ।
ਕਿਆ ਬਾਤ ਹੈਂ, ਲੇਵੇ ਵਾਲੀਆਂ ਦਾ ਤਾਂ ਹੈ ਹੀ ਤੂੜੀ ਫਿਰਦੀ ਉਹ ਕਰਮਾਂ ਵਾਲੀ, ਜਿਵੇਂ ਕਹਿੰਦਾ ਮਸ਼ਕਾਂ ਬੰਨੀ ਫਿਰਦੀ ਆ।
ਹਾਂ, ਹਜੇ ਬੈਗ ਆਊਗੀ ਕਰਮ ਵਾਲੀ ਹੋਰ।
ਦਿਨ ਲੈ ਜਾਣੇ ਇਹਨੇ ਹਜੇ 5-4 ਹਨਾ।
ਹਾਂ ਹਾਂ, ਦਿਨ 5-4 ਲੈ ਜਾਏਗੀ ਜੀ।
ਕਿਆ ਬਾਤ ਆ ਯਾਰ, ਜਿਉਂਦੀ ਰਵੇ ਸੱਜਣੋ, ਵੇਖਿਓ ਆ ਕੇ ਕਿਆ ਬਾਤ ਹੈ। ਚੱਲ ਲੇਵਾ ਭਾਂਡਾ ਕਹਿੰਦਾ ਹੁੰਦਾ ਨਾ, ਜਿਵੇਂ ਕਹਾਵਤ ਬਣੀ 2 ਲੱਖ ਵਾਲੀ ਨੂੰ ਨਹੀਂ ਲੱਗਾ ਤੇ ਇਹਨੂੰ ਉਹ ਗੱਲ ਹੀ ਆ। ਕਿਆ ਬਾਤ, ਬੜੀ ਰੂਹ ਖੁਸ਼ ਵਾਲੀ ਆ।
ਉਹਨਾਂ ਤੀਜਾ ਸੂਆ ਹੀ ਦੱਸਿਆ ਗਿਆ, ਤੀਜਾ ਹੀ ਸੂਣੀ।
ਇਹ ਓਕੇ, ਇੱਥੇ ਜਿਹੀ ਆ, ਕੋਈ ਨਹੀਂ ਸੋਇਆ ਨਾ, ਕਿਹੜਾ ਬੁੱਢੀਆਂ ਹੋ ਗਈਆਂ, ਇਹ ਘੋੜੀ ਵਰਗੀ ਆ ਹਜੇ, ਇਹਨੂੰ ਕੀ ਹੁੰਦਾ।
ਹਾਂ, ਮਾਲਕਾਂ ਨੇ। ਹਾਂ,
ਓਕੇ, ਬਾਕੀ ਇਹ ਵੀ ਭਾਰ ਪਿੱਛੇ ਲੋ ਬੇਫਿਕਰੀ ਵਾਲੀ।
ਹਾਂ, ਭਾਰ ਪਿੱਛੇ ਦੀ ਗਾਰੰਟੀ ਹੈ ਇਸ ਟਾਈਮ ਤੇ।
ਠੀਕ ਆ, ਠੀਕ। ਇਹਦਾ ਕੀ ਲੇਖਾ ਜੋਖਾ ਰਹੂਗਾ?
ਇਹਦੀ ਡਿਮਾਂਡ ਹੈਗੀ 95,000, ਇਹ 90,000 ਦੀ ਦੇ ਦਾਂਗੇ ਸਾਨੂੰ।
ਇਹਦਾ ਮੁੱਲ ਕਰਦੇ 95 ਤੇ 90 ਦੀ ਦੇ ਦਾਂ, ਪਰ ਲੇਵਾ ਭਾਂਡਾ ਨਹੀਂ ਮਿਲਣਾ ਹਨਾ,
ਹਾਂਜੀ, 95,000, 90,000 ਦੀ ਦੇ ਦਾਂਗੇ। ਹਾਂਜੀ, ਲੇਵਾ 2 ਲੱਖ ਵਾਲੀ ਨੂੰ ਨਹੀਂ ਸੰਧੂ ਸਾਹਿਬ ਆਉਂਦਾ ਐਡਾ।
ਨਹੀਂ ਆਉਂਦਾ ਯਾਰ, ਬਾਹਲੀ ਖਬਰਦਾਰ।
ਹਾਂਜੀ,
ਕਿਆ ਬਾਤ। ਤੇ ਹਾਂ ਕੱਟੀ ਜੀ ਕੀ ਚੱਕਰ ਆ?
ਇਹ ਕੱਟੀ ਦੋਂਦੀ ਜੇ ਮੂੰਹ।
ਅੱਛਾ,
ਹਾਂਜੀ, ਦੋ ਦੰਦ।
ਦੋ ਦੰਦ ਕੱਟੀ ਸੂਣ ਵਾਲੀ,
ਹਾਂਜੀ, ਤਿਆਰੀ 'ਚ ਇੱਕ ਹਫ਼ਤਾ ਲੈ ਜੂਗੀ ਜੀ।
ਇਹਦਾ ਬਾਹਲੀ ਵਿਚਾਰੀ ਹਨਾ, ਨਿੱਕੀ ਜੀ ਬਣਾਤੀ ਕਿਸੇ ਨੇ
ਹਾਂਜੀ, ਇਹ ਐਡੀਆਂ ਐਡੀਆਂ ਸੰਧੂ ਸਾਹਿਬ ਉੱਦਾਂ ਹੀ ਤੁਰੀਆਂ ਫਿਰਦੀਆਂ, ਤੇ ਕਰਮ ਵਾਲੀ ਤਿਆਰੀ 'ਚ ਗੱਭਣ ਹਿਸਾਬ ਨਾਲ ਕਰਮ ਵਾਲੀ।
ਤਿਆਰੀ ਚ ਯਾਰ। ਲੇਵਾ ਵੇਖੇ ਨੇ ਹੈ, ਵੈਦ ਦੇ ਹਿਸਾਬ ਨਾਲ ਕਿੱਡਾ ਸੋਹਣਾ ਖੋਲਿਆ।
ਹਾਂ ਹਾਂਜੀ, ਠੰਡੀ ਧੀਰੀ ਵੀ ਬਹੁਤ ਹੈ ਕਰਮ ਵਾਲੀ।
ਕਿਆ ਬਾਤ, ਵਾਹ,
ਆਹ ਵੇਖੋ,
ਕਿਆ ਬਾਤ ਹੈ ਯਾਰ। ਵੇਖੋ ਕੱਟੀ ਵਿਚਾਰੀ ਯਾਰ। ਨਹੀਂ ਠੀਕ ਹੈ ਜੱਟਾ, ਮੈਂ ਤਾਂ ਹੈਰਾਨ ਇਹਦੇ ਲੇਵੇ ਤੇ ਹੈਂ।
ਇਹ ਅਗਲੇ ਸੂਏ ਬਣੂਗੀ ਸੰਧੂ ਸਾਹਿਬ, ਐਰਕੀ ਕਰਮ ਵਾਲੀ ਦੀ ਸੇਵਾ।
ਹਾਂ ਵਾਕਈ ਕੋਈ ਸ਼ੱਕ ਨਹੀਂ, ਮੱਝ ਚੰਗੀ ਬਣੂਗੀ ਜਦੋਂ ਵੀ ਵੱਡੀ ਹੋ ਗਈ।
ਹਾਂਜੀ,
ਇਹਦਾ ਕੀ ਕਰਾਂਗੇ ਰੇਟ ਆਪਾਂ?
ਇਹਦੀ ਜਿਹੜੀ ਆਉਣ ਵਾਲੀ ਡਿਮਾਂਡ ਸੰਧੂ ਸਾਹਿਬ ਅੱਜ 55,000 ਰੁਪਈਆ।
55,000।
ਹਾਂਜੀ,
ਥਣਾ ਥੁਣਾ ਲੋ, ਭਾਰ ਪੂਰ ਲੋ।
ਭਾਰ ਦੀ ਆਈਟਮ ਤੇ ਗਾਰੰਟੀ ਆ।
ਓਕੇ, ਕਿਆ ਬਾਤ ਹੈ।
ਹਾਂ, ਮੁੱਲ ਤੋਕੜਾ ਵਾਲਾ, ਇਹ ਝੋਟੀ ਤਾਜੀ ਸੂਈ ਦੇਵਾਂਗੇ।
ਆ ਕੱਟੀਆਂ ਵਾਲਾ ਹੀ ਆ, ਸੂਣ ਵਾਲੀ ਆ ਵਿਚਾਰੀ ਯਾਰ, ਵਾਕਈ ਚੰਗੀ
ਹਾਂਜੀ, ਹਾਂ, ਇਹਨੇ ਦੀ ਤਾਂ ਉਹਦਾ ਪਲੂਣ ਕੱਟੀ ਨਹੀਂ ਦਿੰਦਾ ਕੋਈ ਅਸਰ ਹੀ।
ਨਹੀਂ ਦਿੰਦਾ ਯਾਰ, ਕੋਈ ਸ਼ੱਕ ਨਹੀਂ।
ਹਾਂਜੀ
ਚੱਲ ਜੇ ਕੋਈ ਹਿਸਾਬ ਦੇ ਪੈਸੇ ਲਾਉਣ ਵਾਲਾ ਹਨਾ, ਗਹਿਣਾ ਗਹਿਣਾ ਗਹਿਣਾ।
ਹਾਂਜੀ, ਸੰਧੂ ਸਾਹਿਬ ਇਹ ਗਹਿਣਾ ਹੈ। ਹਾਂ,
ਆਹ ਪੂਛ ਫਾੜੇ ਦੀ ਮਾੜੀ ਜੀ ਵਿਖਾ ਦੇ ਲੇਵਾ ਫੇਰ। ਵੇਖੋ ਮਸ਼ਕਾਂ ਹੀ ਬੰਨੀ ਫਿਰਦੀ ਨਾ, ਬਾਹਲਾ ਜ਼ਬਰ ਲੇਵਾ ਲੱਗਾ ਸੱਜਣੋ। ਕਰਮ ਵਾਲੀ ਨੂੰ ਜਿਉਂਦੀ ਰਵੇ, ਜਿੰਨੀ ਸੇਵਾ ਕਰ ਲਓਗੇ ਉਨਾ ਹੀ ਦੁੱਧ ਪਾ ਲਓਗੇ, ਇਹਦੇ ਤੋਂ ਕੋਈ ਦੋ ਰਾਇ ਨਹੀਂ। ਬਹੁਤ ਸਾਫ ਸੁਥਰਾ ਲੇਵਾ ਲੱਗਾ, ਮੈਂ ਇਹਨੂੰ ਜਿਉਂਦੀ ਰਵੇ।
ਕੋਈ ਭਲ ਭੁੱਲ ਨਹੀਂ ਸੰਧੂ ਸਾਹਿਬ।
ਹਾਂ ਠੋਸ।
ਹਾਂ, ਨਿੱਗਰ ਲੇਵਾ।
ਓਕੇ, ਆ ਜਾਓ ਕਿਰਾ ਇੱਕ ਵਾਰੀ ਫੇਰ ਕੈਮਰੇ ਤੇ ਤੁਹਾਨੂੰ ਦੁਬਾਰਾ ਮਾੜੀਆਂ ਮਾੜੀਆਂ ਮਈਆਂ ਨੂੰ ਝਾਤ ਫੇਰ ਮਰਾਈਏ। ਕਈ ਵਾਰੀ ਕਈ ਚੀਜ਼ਾਂ ਰਹਿ ਜਾਂਦੀਆਂ, ਉਹ ਵੀ ਕੋਸ਼ਿਸ਼ ਕਰੀਏ ਵਿਖਾਉਣ ਦੀ। ਤੇ ਬਾਕੀ ਧੰਨਵਾਦ, ਤੁਸੀਂ ਆਪਣਾ ਇੰਨਾ ਕੁ ਟਾਈਮ ਕੱਢਿਆ ਤੇ ਟਾਈਮ ਕੱਢ ਕੇ ਵੀਡੀਓ ਨੂੰ ਐਂਡ ਤੱਕ ਵੇਖਿਆ। ਤੇ ਚੰਗੇ ਚੰਗੇ ਐਨੀਮਲ ਤੁਹਾਨੂੰ ਜਿਹੜੇ ਵੀਡੀਓ ਦੇ ਵਿੱਚ ਆਪਾਂ ਕੋਸ਼ਿਸ਼ ਕੀਤੀ ਹੈ ਟੌਪ ਦੀਆਂ ਝੋਟੀਆਂ।
ਆ ਵੇਖੋ, ਉਦੋਂ ਡਰਦੀ, ਹੁਣ ਕੋਈ ਚੱਕਰ ਨਹੀਂ ਤੇਰੇ ਕੋਲ ਯਾਰ।
ਹਾਂ, ਬਾਕੀ ਠੰਡੀ ਪੂਛ ਚੱਕਦੀ ਆ।
ਹਾਂਜੀ।
ਧੰਨਵਾਦ ਆ ਸੱਜਣੋ, ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ।